ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਸਹੋਤਾ। ਅੱਜ ਖੜੇ ਹਾਂ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਨੌਰੰਗਾਬਾਦ ਦੇ ਵਿੱਚ। ਇੱਥੇ ਕਿ ਇੱਕ ਗਰੀਬ ਪਰਿਵਾਰ ਦੀ ਬਾਰਿਸ਼ ਦੇ ਕਾਰਨ ਛੱਤ ਹੈ ਜੋ ਮਕਾਨ ਦੀ ਖਰਾਬ ਹੋ ਗਈ ਏ। ਬਾਲਿਆਂ ਵਾਲੀ ਕੱਚੀ ਛੱਤ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਹਾਨੂੰ ਤਸਵੀਰਾਂ ਹੈ ਜੋ ਦਿਖਾਈਆਂ ਜਾਣ। ਗਰੀਬ ਪਰਿਵਾਰ ਸੀ। ਪਤਾ ਲੱਗਾ ਹੈ ਕਿ ਇਸ ਪਰਿਵਾਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਹੈ। ਇਹਨਾਂ ਦੇ ਕੋਈ ਧੀ ਪੁੱਤ ਲੜਕਾ ਵੀ ਨਹੀਂ ਹੈਗਾ। ਬਜ਼ੁਰਗ ਨੇ ਦੋਨੋਂ ਹੀ ਤੇ ਇੱਕ ਛੋਟੀ ਗੁੜੀਆ ਹੈ ਇਹਨਾਂ ਦੇ ਕੋਲ। ਆਪਾਂ ਪਰਿਵਾਰ ਮੈਂਬਰਾਂ ਦੇ ਨਾਲ ਗੱਲ ਕਰਦੇ ਆਂ ਭਈ ਉਹਨਾਂ ਦੇ ਕੀ ਹਾਲਾਤ ਨੇ ਇਸ ਟਾਈਮ। ਹਾਂਜੀ ਮਾਤਾ ਜੀ, ਕੀ ਨਾਂ ਜੀ?
ਮਨਜੀਤ ਕੌਰ।
ਪਿੰਡ ਕਿਹੜਾ ਜੀ?
ਨੌਰੰਗਾਬਾਦ।
ਹਾਂਜੀ, ਤੁਹਾਡੇ ਮਕਾਨ ਦੀ ਛੱਤ ਏ ਜੋ ਸਾਰੀ ਡਿੱਗਣ ਵਾਲੀ ਏ, ਚੋਣ ਡਈ ਏ ਬਾਰਿਸ਼ ਦੇ ਕਾਰਨ, ਪਾਣੀ ਸਿਮ ਰਿਹਾ ਏ, ਤੇ ਕੀ ਕਾਰਨ ਸੀ ਜੋ ਇਸ ਟਾਈਮ ਇਹ ਤੁਹਾਡੇ ਹਾਲਾਤ ਹੋਏ ਨੇ?
ਹਾਂਜੀ। ਬਹੁਤ ਜ਼ਿਆਦਾ। ਬਹੁਤ ਹਾਲਾਤ ਆਏ ਆ, ਮਾਰ ਟੁੱਟ ਜਾਂਦੇ ਬਾਲੇ, ਫੇਰ ਪਾਉਣਾ ਪੈਂਦਾ, ਉਹ ਨਹੀਂ ਰੁਕ ਆਉਂਦੇ। ਬਹੁਤ ਹਾਲ ਬਾਤ, ਕਿੱਥੋਂ ਬਾਲੇ ਲਿਆਈਏ ਤੇ ਇੰਨੇ ਮਹਿੰਗੇ ਆਉਂਦੇ ਆ, ਦਿੰਦੇ ਨਹੀਂ ਅਗਲੇ।
ਇਸ ਵਕਤ ਕਮਾਈ ਦਾ ਸਾਧਨ ਕੋਈ ਘਰ ਦੇ ਵਿੱਚ ਹੋਵੇ ਜੀ?
ਨਹੀਂ, ਸਾਧਨ ਕਿੱਥੇ ਹੈਗਾ? ਸਾਧਨ ਕਰਨ ਵਾਲਾ ਕੌਣ ਆ? ਮੇਰੇ ਕੋਲ ਨਹੀਂ ਹੁੰਦਾ, ਉਹਨਾਂ ਕੋਲ ਨਹੀਂ ਹੁੰਦਾ। ਲੜਕੀ ਨਿੱਕੀ ਜਿਹੀ ਹੈ ਬੱਚੀ।
ਤੁਹਾਡਾ ਕੋਈ ਬੇਟਾ ਬੇਟੀ ਕੋਈ?
ਬੇਟਾ ਕੋਈ ਨਹੀਂ, ਬੇਟੀ ਇਹੋ ਨਿੱਕੀ ਜਿਹੀ, ਉਹ ਵੀ ਅਸੀਂ ਗੋਦ ਭਰਾਈ ਲਈ ਆ।
ਠੀਕ ਆ ਜੀ। ਸਾਡੇ ਨਾਲ ਬਜ਼ੁਰਗ ਅੰਕਲ ਵੀ ਮੌਜੂਦ ਨੇ, ਉਹਨਾਂ ਨਾਲ ਵੀ ਕਰਦੇ ਨੇ ਗੱਲ। ਹਾਂਜੀ, ਕੀ ਨਾਂ ਜੀ?
ਬਖਸ਼ੀਸ਼ ਸਿੰਘ ਜੀ।
ਪਿੰਡ ਜੀ?
ਪਿੰਡ ਨਰੰਗਾਲ।
ਤੋ ਤੁਹਾਡੇ ਘਰ ਦੇ ਹਾਲਾਤ ਦੇਖਦੇ ਪਏ ਅਸੀਂ, ਲਾਈਵ ਤਸਵੀਰਾਂ ਨੇ। ਕੀ ਕਾਰਨ ਸੀ ਜੋ ਆ ਛੱਤਾਂ ਲੀਕ ਹੋ ਰਹੀਆਂ ਨੇ ਤੁਹਾਡੀਆਂ? ਕੀ ਕਾਰਨ ਸੀ ਤੇ ਕਿਸੇ ਨੇ ਕੋਈ ਮਦਦਗਾਰ ਕੋਈ ਆਇਆ ਹੈ ਜਾਂ ਕਿਸੇ ਪਹਿਲਾਂ ਅੱਜ ਤੋਂ ਪਹਿਲਾਂ ਕੋਈ ਸਮਾਂ ਤੁਸੀਂ ਅਪੀਲ ਕੀਤੀ ਹੋਵੇ ਕਿਸੇ ਨੂੰ?
ਨਹੀਂ ਜੀ, ਇਹਨੂੰ ਨਹੀਂ ਹਾਲੇ ਕੀਤੀ। ਬਹੁਤ ਮੰਦੜੇ ਹਾਲ ਏਦਾਂ ਹੀ ਵੇਖੋ, ਟਾਈਮ ਪਾਸ ਕੋਈ ਸੁਣਦਾ ਨਹੀਂ ਗਾ।
ਕੋਈ ਸੁਣਦਾ ਹੀ ਨਹੀਂ, ਸੁਣਦਾ ਹੀ ਨਹੀਂ ਕੋਈ।
ਆਉਂਦੇ ਤਾਂ ਮੁੜ ਜਾਂਦੇ ਇੱਥੋਂ ਵੇਖ ਕੇ ਹੀ ਚੱਲ।
ਹੁਣ ਤੁਸੀਂ ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਕਰਦੇ ਜੀ?
ਅਸੀਂ ਜੀ ਇਹਨੇ ਕੋਠਾ ਮਕਾਨ ਪੈ ਜੇ, ਕਿਤੇ ਸਿਰ ਲਕਾਵਾ ਹੋ ਜੇ, ਕੰਮ ਕਰਨ ਜੋਗੇ ਹੈ ਨਹੀਂ, ਧੀ ਪੁੱਤ ਹੈ ਨਹੀਂ, ਕੰਮ ਕਾਰ ਜੋਗੇ ਹੈ ਨਹੀਂ। ਸਾਡਾ ਇਹੋ ਹੀ ਹੋ ਜੇ, ਕੋਠਾ ਮੋਟਰਾ ਪੈ ਜੇ, ਚਲੋ ਆਪਣਾ ਸਿਰ ਲਕਾਵਾ ਬਣ ਜਾਏ।
ਇਹ ਸੀ ਸਾਡੇ ਨਾਲ ਪੀੜਤ ਪਰਿਵਾਰ ਸੀ। ਸਾਡੀ ਸਰਕਾਰ ਦੇ ਅੱਗੇ ਅਪੀਲ ਏ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਪਰਿਵਾਰ ਦੇ ਦੱਸਣ ਦੇ ਅਨੁਸਾਰ ਇਹ ਹੈ ਕਿ ਘਰ ਦੇ ਵਿੱਚ ਉਹਨਾਂ ਦੇ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ, ਉਹਨਾਂ ਦਾ ਕੋਈ ਧੀ ਪੁੱਤ ਬੱਚਾ ਵੀ ਨਹੀਂ ਏ। ਤੇ ਕੈਮਰਾਮੈਨ ਨੂੰ ਮੈਂ ਫਿਰ ਦੁਬਾਰਾ ਕਹੂੰਗਾ ਕਿ ਘਰ ਦੇ ਹਾਲਾਤ ਏ ਜੋ ਦੁਬਾਰਾ ਦਿਖਾਏ ਜਾਣ।
ਇੱਕੋ ਹੀ ਕਮਰਾ ਏ ਇਹਨਾਂ ਦੇ ਕੋਲ, ਉਹ ਵੀ ਕੱਚੀ ਛੱਤ ਏ, ਉਹ ਵੀ ਬਾਲਿਆਂ ਵਾਲੀ ਕੱਚੀ ਟਾਈਲਾਂ ਵਾਲੀ ਛੱਤ ਸੀ। ਬਾਰਿਸ਼ ਜ਼ਿਆਦਾ ਹੋਣ ਦੇ ਕਾਰਨ ਉਹ ਵੀ ਸਿਮਣ ਡੈ ਪਈ ਏ, ਲੀਕ ਹੋਣ ਡੈ ਪਈ ਏ, ਪਾਣੀ ਸਾਰਾ ਕਮਰੇ ਦੇ ਵਿੱਚ ਏ। ਘਰ ਦਾ ਕਾਫੀ ਨੁਕਸਾਨ ਹੋਇਆ ਏ, ਸਮਾਨ ਵੀ ਜਿਹੜਾ ਸੀ ਸਾਰਾ ਖਰਾਬ ਹੋ ਗਿਆ ਏ। ਸਾਡੀ ਪ੍ਰਸ਼ਾਸਨ ਦੇ ਅੱਗੇ ਅਪੀਲ ਏ ਕਿ ਵੱਧ ਤੋਂ ਵੱਧ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਹਰਵਿੰਦਰ ਸਾਹੋਤਾ ਦੀ ਰਿਪੋਰਟ, ਤਰਨਤਾਰਨ।